ਤਸਵੀਰਾਂ ਦਿਖਾ ਰਿਹਾ ਸੀ ਤੁਹਾਨੂੰ ਮੈਂ ਮੋਗਾ ਦੇ ਪਿੰਡ ਕਲਕਲਾਂ ਦੇ ਵਿੱਚ, ਜਿੱਥੇ ਕਿ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਬਾਰਾਂ ਵਜੇ ਤੋਂ ਲੱਗ ਕੇ ਜਿਹੜਾ ਹੈਗਾ ਤਿੰਨ ਵਜੇ ਤੱਕ ਦਾ ਜਿਹੜਾ ਇਹਨਾਂ ਨੇ ਟਾਈਮ ਦਿੱਤਾ ਗਿਆ। ਪਹਿਲਾਂ ਦਾ ਟਾਈਮ ਜਿਹੜਾ ਸੀਗਾ ਬਾਰਾਂ ਤੋਂ ਚਾਰ ਵਜੇ ਤੱਕ ਦਾ ਸੀ, ਪਰ ਹੁਣ ਜਿਹੜਾ ਹੈਗਾ ਯੂਨੀਅਨ ਨੇ ਫੈਸਲਾ ਲਿਆ ਔਰ ਬਾਰਾਂ ਵਜੇ ਤੋਂ ਲੱਗ ਕੇ ਤਿੰਨ ਵਜੇ ਤੱਕ ਜਿਹੜਾ ਰੇਲਾਂ ਰੋਕੀਆਂ ਜਾ ਰਹੀਆਂ ਨੇ। ਕੁਝ ਕਿਸਾਨ ਮੇਰੇ ਨਾਲ ਖੜੇ ਨੇ, ਗੱਲ ਕਰਦੇ ਉਹਨਾਂ ਨਾਲ। ਕੀ ਨਾਂ ਜੀ ਤੁਹਾਡਾ ਜੀ?
ਗੁਰਦੇਵ ਸਿੰਘ ਕਿਸ਼ਨਪੁਰਾ ਜੀ।
ਗੁਰਦੇਵ ਸਿੰਘ ਜੀ, ਅੱਜ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਦਿੱਤਾ ਜਾ ਰਿਹਾ, ਇਹਦੇ ਬਾਰੇ ਦੱਸੋ।
ਇਹ ਜੀ ਜਿਹੜਾ ਤੇਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਦਿੱਲੀ ਸਰਕਾਰ ਦੇ ਨਾਲ ਜਿਹੜੀਆਂ ਮੰਨੀਆਂ ਹੋਈਆਂ ਕੁਝ ਮੰਗਾਂ, ਜਿਹੜੀਆਂ ਪਹਿਲਾਂ ਮੋਰਚਾ ਲੱਗਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹਦੇ ਵਿੱਚੋਂ ਕੁਝ ਮੰਗਾਂ ਉਹਨਾਂ ਨੇ ਜਿਹੜੀਆਂ ਮੰਨ ਕੇ ਟਾਈਮ ਦਿੱਤਾ ਸੀ ਵੀ ਅਸੀਂ ਉਹਨਾਂ ਨੂੰ ਲਾਗੂ ਕਰਾਂਗੇ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਤੇ ਇਹ ਜਿਹੜੀ ਜਿਹੜਾ ਤੇਰਾਂ ਤਰੀਕ ਨੂੰ ਉਹਨਾਂ ਨੇ ਉਹ ਮੰਗਾਂ ਜਿਹੜੀਆਂ ਲਾਗੂ ਕਰਾਉਣ ਵਾਸਤੇ ਚਾਲੇ ਪਾਏ ਸੀ, ਪਰ ਕੇਂਦਰ ਦੀ ਸਰਕਾਰ ਨੇ ਤੇ ਹਰਿਆਣੇ ਦੀ ਸਰਕਾਰ ਨੇ ਉਹਨਾਂ ਤੇ ਇਹੋ ਜਿਹੇ ਜਾਣੀ ਬੈਰੀਕੇਡ ਲਾ ਕੇ, ਇਹੋ ਜਿਹੇ ਉਹਨਾਂ ਦੇ ਵਾਸਤੇ ਪੱਥਰ ਕਿੱਲ ਗੱਡ ਕੇ ਤੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਤੇ ਬਹੁਤ ਤਸ਼ੱਦਦ ਢਾਇਆ ਗਿਆ, ਉਹਨਾਂ ਤੇ ਅਥਰੂ ਗੈਸ ਤੇ ਹੋਰ ਜਿਹੜੀਆਂ ਗੋਲੀਆਂ ਪਲਾਸਟਿਕ ਦੀਆਂ, ਰਬੜ ਦੀਆਂ ਗੋਲੀਆਂ ਚਲਾ ਕੇ ਬਹੁਤ ਹੀ ਜਿਹੜੇ ਸੈਂਕੜੇ ਕਿਸਾਨ ਆ ਉਹ ਫੱਟੜ ਕੀਤੇ ਗਏ ਆ। ਤੇ ਵਾਰ-ਵਾਰ ਮੀਟਿੰਗ ਦੇ ਕੇ ਪਰ ਉਹਦੇ ਵਿੱਚ ਫਿਰ ਉਹ ਕਹਿ ਰਹੇ ਆ ਵੀ ਅਸੀਂ ਜੀ ਅਜੇ ਜੇ ਕਾਨੂੰਨ ਜਿਹੜਾ ਵਾ ਐਮਐਸਪੀ ਦੇ ਗਾਰੰਟੀ ਦਾ ਕਾਨੂੰਨ ਬਣਾਉਣਾ, ਇਹਨੂੰ ਜਿਹੜਾ ਵਾ ਸਮਾਂ ਲੱਗ ਸਕਦਾ, ਐਡੀ ਜਲਦੀ ਨਹੀਂ। ਜਦੋਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਰਕਾਰ ਇਹ ਵਾਅਦਾ ਕਰਕੇ ਆਈ ਸੀ ਵੀ ਅਸੀਂ ਜਿਹੜਾ ਹੈਗਾ ਸਵਾਮੀਨਾਥਨ ਕਮਿਸ਼ਨ ਆ ਉਹਦੀਆਂ ਸਿਫਾਰਸ਼ਾਂ ਲਾਗੂ ਕਰਾਂਗੇ। ਉਦੋਂ ਬਾਅਦ ਦੇ ਵਿੱਚ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਜਿਹੜਾ ਦਿੱਲੀ ਮੋਰਚਾ ਲੱਗਿਆ ਸੀ ਉਹਦੇ 'ਚ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਵੀ ਅਸੀਂ ਪੰਦਰਾਂ ਜਨਵਰੀ ਤੱਕ ਵੀ ਅਸੀਂ ਜਿਹੜਾ ਇਹ ਤੇ ਜਿਹੜੀ ਕਮੇਟੀ ਬਣਾ ਕੇ ਗਾਰੰਟੀ ਦਾ ਕਾਨੂੰਨ ਬਣਾਵਾਂਗੇ, ਪਰ ਉਹਦੇ ਤੇ ਕੁਝ ਨਹੀਂ ਕੀਤਾ ਗਿਆ। ਲਖੀਮਪੁਰ ਖੀਰੀ ਵਾਲੇ ਜਿਹੜੇ ਸਾਡੇ ਸ਼ਹੀਦ ਹੋਏ ਆ ਕਿਸਾਨ ਆ, ਉਹਨਾਂ ਦੇ ਵਾਸਤੇ ਜਾਂ ਜਿਹੜੇ ਉੱਥੇ ਕਿਸਾਨ ਫੜੇ ਹੋਏ ਆ ਤੇ ਜਿਹੜੇ ਦੋਸ਼ੀ ਆ, ਦੋਸ਼ੀਆਂ ਨੂੰ ਜਿਹੜਾ ਕੋਈ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ।
ਕਿਸਾਨ ਕਾਫੀ ਖੜੇ ਨੇ ਮੇਰੇ ਨਾਲ, ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਤੁਸੀਂ ਕੀ ਕਹੋਗੇ ਇਹਦੇ ਬਾਰੇ ਜੀ, ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਦਿਨ ਹੋ ਗਏ?
ਉਹ ਵੀ ਸਾਡਾ ਕਵਾਲ ਕਵਾਲ ਪ੍ਰਧਾਨ ਕਰੂ ਸਾਡਾ ਗੱਲ।
ਪ੍ਰਧਾਨ ਜੀ ਗੱਲ ਕਰਨਗੇ। ਹਾਂਜੀ, ਤੁਸੀਂ ਦੱਸੋਗੇ ਜੀ ਕੀ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਨਹੀਂ ਯਾਰ, ਮੈਂ ਨਹੀਂ ਬੋਲਣਾ।
ਤੁਸੀਂ ਨਹੀਂ ਬੋਲੋਗੇ। ਕਾਫੀ ਸਾਰੇ ਕਿਸਾਨ ਜਿਹੜੇ ਹੈਗੇ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੈਗੇ ਹੋ ਕਿ ਲਗਾਤਾਰ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਔਰ ਅੱਜ ਜਿਹੜਾ ਹੈਗਾ ਇਹਨਾਂ ਵੱਲੋਂ ਮੰਗ ਕੀਤੀ ਗਈ ਸੀਗੀ ਕਿ ਜੋ ਕੱਲ ਹਾਦਸੇ ਉੱਥੇ ਵਾਪਰੇ ਨੇ, ਅਸਰੂ ਗੈਸ ਸਿੱਟੀ ਗਈ ਹੈਗੀ ਆ, ਕਿੱਲਾਂ ਲਾਈਆਂ ਗਈਆਂ ਨੇ, ਉਹਨਾਂ ਨੂੰ ਲੈ ਕੇ ਜਿਹੜਾ ਅੱਜ ਇਹਨਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ। ਪ੍ਰਧਾਨ ਜੀ, ਮਾੜਾ ਜਿਹਾ ਤੁਹਾਡੇ ਨਾਲ ਆਪਾਂ ਗੱਲ ਕਰਾਂਗੇ, ਜਿਹੜੇ ਅੱਜ ਦਾ ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ ਹੈਗਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਰੋਕੀਆਂ ਦੇ ਬਾਰੇ ਜ਼ਰੂਰ ਜਾਣਕਾਰੀ।
ਅੱਜ ਦਾ ਜਿਹੜਾ ਰੇਲ ਰੋਕੋ ਪ੍ਰੋਗਰਾਮ ਆ, ਜਿਹਨੂੰ ਆਪਾਂ ਕਹਿੰਦੇ ਵੀ ਰੇਲ ਦਾ ਚੱਕਾ ਜਾਮ ਕਰਨਾ, ਉਹ ਸਿਰਫ ਤੇ ਸਿਰਫ ਜਿਹੜਾ ਸਾਡੇ ਕਿਸਾਨ ਭਰਾਵਾਂ ਨਾਲ ਜਿਹੜੇ ਕਿ ਪੀਸਫੁਲੀ ਅੰਦੋਲਨ ਕਰਨ ਜਾ ਰਹੇ ਸੀ, ਜਿਨ੍ਹਾਂ ਨਾਲ ਮੋਦੀ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਕਿ ਕਿਸਾਨਾਂ ਨੇ ਸੜਕਾਂ ਰੋਕੀਆਂ। ਕਿਸਾਨ ਨੇ ਕੋਈ ਵੀ ਸੜਕ ਨਹੀਂ ਰੋਕੀ। ਉੱਥੇ ਜਿਹੜੇ ਆਪਣੇ ਕਿਸਾਨ ਇੱਕ ਸ਼ਾਂਤਮਈ ਅੰਦੋਲਨ ਕਰ ਰਹੇ ਆ, ਇੱਕ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਬਣਦਾ, ਇੱਕ ਕਾਨੂੰਨੀ ਅਧਿਕਾਰ ਆ ਕਿ ਅਸੀਂ ਪੀਸਫੁਲੀ ਅੰਦੋਲਨ ਕਰ ਸਕੀਏ। ਹਾਲਾਂਕਿ ਜੇ ਮੋਦੀ ਹਕੂਮਤ ਨੂੰ ਐਡਾ ਮਾਣ ਸੀ ਕਿ ਸਾਡੀ ਇਹੋ ਜਿਹੀ ਹਕੂਮਤ ਚੱਲ ਰਹੀ ਆ ਇੰਡੀਆ ਦੇ ਵਿੱਚ, ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਇੱਕ ਚੰਗੀ ਜਗ੍ਹਾ ਦਿੰਦੇ ਸਾਨੂੰ ਬੈਠਣ ਲਈ, ਜਿੱਥੇ ਅਸੀਂ ਆਪਦੀ ਗੱਲਬਾਤ ਰੱਖ ਸਕਦੇ।
ਅ, ਬਿਲਕੁਲ ਜੀ, ਇਹਨਾਂ ਦਾ ਕਹਿਣਾ ਸੀਗਾ ਕਿ ਸਾਡੀ ਮੀਟਿੰਗ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਸੀ ਜਿੱਥੇ ਅਸੀਂ ਸਾਰੀ ਆਪਣੀ ਅ, ਗੱਲਬਾਤ ਰੱਖ ਸਕਦੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੋਗਾ ਦੇ ਘੱਲ ਕਲਾਂ ਅ, ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਕਾਫੀ ਸਾਰੀਆਂ ਮਹਿਲਾਵਾਂ ਵੀ, ਜੇ ਆਪਾਂ ਗੱਲ ਕਰੀਏ ਅ, ਕਿਸੇ ਵੀ ਅ, ਅੱਜ ਕੱਲ੍ਹ ਮਹਿਲਾਵਾਂ ਕਿਸੇ ਵੀ ਖੇਤਰ ਤੋਂ ਘੱਟ ਨਹੀਂ ਹੈਗੀਆਂ। ਜੇਕਰ ਅ, ਕੋਈ ਵੀ ਕੰਮ ਹੋਵੇ ਤਾਂ ਮਹਿਲਾਵਾਂ ਵੱਧ ਚੜ੍ਹ ਕੇ ਅੱਗੇ ਆਉਂਦੀਆਂ ਨੇ। ਤੁਸੀਂ ਤਸਵੀਰਾਂ ਤਾਂ ਦੇਖ ਰਹੇ ਹੋ ਤੁਸੀਂ ਕਿ ਮਹਿਲਾਵਾਂ ਵੀ ਜਿਹੜੀਆਂ ਹੈਗੀਆਂ ਨੇ ਕਿਆ, ਅ, ਦਿੱਲੀ ਦੇ ਵਿੱਚ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਸੀਗਾ ਔਰ ਉਦੋਂ ਵੀ ਇਹਨਾਂ ਨੇ ਮੰਗ ਕੀਤੀ ਸੀ। ਸਰਕਾਰ ਨੇ ਕਾਫੀ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਮੰਨ ਵੀ ਲਈਆਂ ਸੀਗੀਆਂ, ਪਰ ਉਹ ਲਾਗੂ ਨਹੀਂ ਕੀਤੀਆਂ। ਤਸਵੀਰਾਂ ਦੇਖ ਰਹੇ ਹੋ, ਤੁਹਾਨੂੰ ਮੈਂ ਮੋਗਾ ਦੀਆਂ ਤਸਵੀਰਾਂ ਦਿਖਾ ਰਿਹਾ ਹੈਗਾ ਰੇਲਵੇ ਸਟੇਸ਼ਨ ਘੱਲ ਕਲਾਂ ਦੀਆਂ, ਜਿੱਥੇ ਕਿ ਇਸ ਵੇਲੇ ਸੈਂਕੜੇ ਕਿਸਾਨ ਜਿਹੜੇ ਹੈਗੇ ਨੇ ਲਾਈਨਾਂ ਦੇ ਉੱਪਰ ਅ, ਬੈਠੇ ਹੋਏ ਨੇ ਔਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਅ, ਕਾਫੀ ਸਾਰੇ ਕਿਸਾਨ ਜਿਹੜੇ ਹੈਗੇ ਨੇ, ਅ, ਇਹਨਾਂ ਦਾ ਕਹਿਣਾ ਹੈਗਾ ਕਿ ਜਿੰਨੀ ਦੇਰ ਤੱਕ ਸਰਕਾਰ ਜਿਹੜੀ ਹੈਗੀ ਆ ਸਾਡੀਆਂ ਮੰਗਾਂ ਨਹੀਂ ਮੰਨਦੀ ਗੀ ਅ, ਔਰ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਗੀਆਂ, ਕਿਉਂਕਿ ਸਭ ਤੋਂ ਵੱਡੀ ਮੰਗ ਸੀਗੀ ਇਹਨਾਂ ਦੀ ਸਵਾਮੀਨਾਥਨ ਰਿਪੋਰਟ ਦੀ। ਜੇ ਗੱਲ ਕੀਤੀ ਜਾਵੇ ਪਿਛਲੇ ਦਿਨਾਂ ਦੀ, ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੋਦੀ ਸਰਕਾਰ ਵੱਲੋਂ ਜਿਹੜਾ ਹੈਗਾ ਸਵਾਮੀਨਾਥਨ ਨੂੰ ਜਿਹੜਾ ਹੈਗਾ ਅ, ਭਾਰਤ ਰਤਨ ਵੀ ਦਿੱਤਾ ਹੈਗਾ। ਪਰ ਜੇਕਰ ਉਹਨੂੰ ਭਾਰਤ ਰਤਨ ਦਿੱਤਾ ਗਿਆ ਹੈਗਾ ਤੇ ਜੋ ਉਹਨੇ ਗੱਲਾਂ ਕਹੀਆਂ ਸੀਗੀਆਂ ਉਹ ਕਿਉਂ ਨਹੀਂ ਮੰਨੀਆਂ ਗਈਆਂ? ਪਹਿਲਾਂ ਸਭ ਤੋਂ ਜ਼ਰੂਰੀ ਇਹ ਸੀਗਾ ਕਿ ਭਾਰਤ ਰਤਨ ਤੋਂ ਦੇਣ ਤੋਂ ਪਹਿਲਾਂ ਜੋ ਉਹਨੇ ਕਾਨੂੰਨ ਲਾਗੂ ਕਰਨ ਦੀ ਗੱਲ ਕੀਤੀ ਸੀਗੀ, ਸਰਦਾਰ ਮਨਮੋਹਨ ਸਿੰਘ ਦੇ ਵੇਲੇ ਦੀ ਜਿਹੜੀ ਗੱਲ ਚੱਲਦੀ ਆ ਰਹੀ ਹੈਗੀ, ਔਰ ਉਸ ਤੋਂ ਬਾਅਦ ਦਸ ਸਾਲ ਜਿਹੜੇ ਹੈਗੇ ਨੇ ਉਹ ਹੋਰ ਬੀਤ ਚੁੱਕੇ ਨੇ, ਪਰ ਫਿਰ ਵੀ ਜਿਹੜਾ ਹੈਗਾ ਕਿਸਾਨਾਂ ਨੂੰ ਹਾਲੇ ਤੱਕ ਉਹਨਾਂ ਦਾ ਹੱਕ ਨਹੀਂ ਮਿਲ ਰਿਹਾ। ਹੁਣ ਵੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਸ਼ਿੰਬੂ ਸੰਘੂ ਬਾਰਡਰ ਦੇ ਉੱਤੇ ਜਾਂ ਹੋਰ ਅ, ਕਈ ਬਾਰਡਰਾਂ ਦੇ ਉੱਪਰ, ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਇਹਨਾਂ ਬਾਰਡਰਾਂ ਦੇ ਉੱਤੇ ਜਿੱਥੇ ਅ, ਕਿਸਾਨ ਜਿਹੜੇ ਹੈਗੇ ਨੇ ਦਿਨ ਪਰ ਰਾਤ ਉੱਥੇ ਬੈਠੇ ਹੋਏ ਨੇ, ਕੀ ਸਰਕਾਰ ਉਹਨਾਂ ਦੀਆਂ ਗੱਲਾਂ ਸੁਣਦੀ ਹੈ ਨਹੀਂ, ਵੇਖਣਾ ਹੋਵੇਗਾ ਕਿ ਵਾਕਿਆ ਹੀ ਸਰਕਾਰ ਜਾਂ ਤਾਂ ਅੰਨੀ ਬੋਲੀ ਜਾਂ ਗੂੰਗੀ ਹੋ ਗਈ ਹੈ ਜਾਂ ਕਿਸਾਨ ਜਿਹੜੇ ਹੈਗੇ ਨੇ ਇਹ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਣਗੇ। ਹੋਰ ਵੀ ਕਿਸਾਨ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ, ਅ, ਪੁੱਛਦੇ ਉਹਨਾਂ ਨੂੰ ਉਹਨਾਂ ਦਾ ਅ, ਕੀ ਕਹਿਣਾ ਹੈਗਾ। ਅ, ਹਾਂਜੀ, ਤੁਸੀਂ ਦੱਸੋਗੇ ਕਿ ਅ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹੋਗੇ ਇਹਦੇ ਬਾਰੇ?
ਅਸੀਂ ਅੱਜ ਜੋ ਪ- ਕੇਂਦਰ ਦੀ ਸਰਕਾਰ ਵੱਲੋਂ ਜੋ ਕਿਸਾਨ ਆਪਦੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਤੇਰਾਂ ਤਰੀਕ ਨੂੰ ਪਹਿਲਾਂ ਕੀਤੇ ਹੋਏ ਐਲਾਨ ਦੇ ਮੁਤਾਬਕ ਉਹ ਦਿੱਲੀ ਵੱਲ ਨੂੰ ਗਏ ਹੋਏ ਨੇ। ਆਪਦੀਆਂ ਹੱਕੀ ਮੰਗਾਂ ਜਿਹੜੀਆਂ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਮੋਦੀ ਸਰਕਾਰ ਦੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਤੇ ਸਰਕਾਰ ਨੂੰ ਉਹਨਾਂ ਮੰਗਾਂ ਤੇ ਚੇਤੇ ਕਰਵਾਉਣ ਲਈ ਉਹ ਦਿੱਲੀ ਵੱਲ ਨੂੰ ਵੱਧ ਰਹੇ ਸੀ, ਤਾਂ ਹਰਿਆਣਾ ਦੇ ਬਾਰਡਰ ਤੇ ਜੋ ਕੇਂਦਰ ਦੀ ਸਰਕਾਰ ਨੇ ਦੀ ਸਹਿ ਤੇ ਹਰਿਆਣਾ ਦੀ ਸਰਕਾਰ ਨੇ ਜ਼ਬਰ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਉਹਨਾਂ ਕਿਸਾਨਾਂ, ਮਜ਼ਦੂਰਾਂ ਤੇ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ।
ਬਿਲਕੁਲ ਜੀ, ਇਸ ਗੱਲ ਦੀ ਪੂਰੀ ਨਿਖੇਧੀ ਕੀਤੀ ਜਾ ਰਹੀ ਹੈਗੀ ਹੈ ਕਿ ਜਿਨ੍ਹਾਂ ਕਿਸਾਨਾਂ ਨੂੰ ਜਿਹੜਾ ਹੈਗਾ ਅ, ਉੱਥੇ ਗੋਲੇ ਸਿੱਟ ਕੇ ਜ਼ਖਮੀ ਕੀਤਾ ਹੈਗਾ ਔਰ ਅ, ਮੰਗ ਵੀ ਕੀਤੀ ਜਾ ਰਹੀ ਕਿ ਜਿੰਨੀ ਦੇਰ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਗੀਆਂ, ਉਨੀ ਦੇਰ ਤੱਕ ਜਿਹੜਾ ਹੈਗਾ ਇਹਨਾਂ ਦਾ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਰਹੇਗਾ। ਹੁਣ ਵੇਖਣਾ ਹੋਵੇਗਾ ਕਿ ਵਾਕਿਆ ਹੀ ਕੇਂਦਰ ਸਰਕਾਰ ਜਿਹੜੀ ਹੈਗੀ ਆ ਅੱਜ ਦੇ ਇਸ ਧਰਨੇ ਪ੍ਰਦਰਸ਼ਨ ਨੂੰ ਦੇਖ ਕੇ ਕੁਝ ਕਿਸਾਨਾਂ ਵਾਸਤੇ ਸੋਚਦੀ ਹੈ ਜਾਂ ਨਹੀਂ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਵੀਹ ਸੌ ਚੌਵੀ ਦੀਆਂ ਵੋਟਾਂ ਦਾ ਹੈਗਾ ਔਰ ਜੇਕਰ ਕੇਂਦਰ ਸਰਕਾਰ ਦੁਬਾਰਾ ਫਿਰ ਜਿਹੜਾ ਹੈਗਾ ਉੱਥੇ ਅ, ਕੇਂਦਰ ਦੇ ਵਿੱਚ ਆਉਣਾ ਚਾਹੁੰਦੀ ਹੈਗੀ ਹੈ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀਆਂ ਹੈ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਪੈਣਗੀਆਂ। ਵਿਪਨ ਕਾੜਾ, ਫਸਟ ਵੇ ਨਿਊਜ਼, ਮੋਗਾ।